ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਆਮਲੇ ਦਾ ਤੇਲ ਬਣਾਵਾਂਗੇ ਜੀ। ਆਪਾਂ ਆਮਲੇ ਲੈ ਲਏ ਆ ਫਰੈਸ਼, ਘਰੋਂ ਤੋੜੇ ਆ ਜੀ ਆਪਾਂ ਇਹ ਆਮਲੇ। ਇਹਨਾਂ ਨੂੰ ਆਪਾਂ ਕਰ ਲਾਂਗੇ ਜੀ ਕੱਦੂਕਸ਼। ਇਸ ਤਰ੍ਹਾਂ ਕੱਦੂਕਸ਼ ਆਪਾਂ ਕਰਨੇ ਆ ਜੀ, ਪਾਈਆ ਕੁ ਔਲੇ ਕੱਦੂਕਸ਼। ਹਾਂਜੀ, ਇੱਕ ਗਲਾਸ ਆਪਾਂ ਕੰਚ ਦਾ ਜਿਹੜਾ ਹੈ ਉਹ ਲੈ ਲੈਣਾ ਸਰੋਂ ਦੇ ਤੇਲ ਦਾ। ਇੱਕ ਆਪਾਂ ਜੀ ਆਮਲੇ ਆਪਣੇ ਘਰੇ ਲੱਗੇ ਸੀਗੇ, ਇਹ ਆਪਾਂ ਆਮਲੇ ਕੱਦੂਕਸ਼ ਕਰ ਲੈਣੇ ਆ ਜੀ। ਇਹ ਪਾਈਆ ਕੁ ਲੈ ਲੈਣੇ ਆ ਆਪਾਂ। ਤੇ ਇੱਕ ਜੀ ਆਪਾਂ ਚਮਚਾ ਕਲੌਂਜੀ ਦਾ, ਇੱਕ ਆਪਾਂ ਚਮਚਾ ਜੀ ਲੈ ਲੈਣਾ ਹੈ ਮੇਥੀ ਦਾਣੇ ਦਾ। ਹਾਂਜੀ, ਆਪਣਾ ਤੇਲ ਚੰਗੀ ਤਰ੍ਹਾਂ ਕਲਕ ਗਿਆ ਹੈ ਜੀ। ਹੁਣ ਆਪਾਂ ਇਹਦੇ ਵਿੱਚ ਕੀ ਪਾ ਦੇਣਾ ਹੈ? ਜਿਹੜਾ ਆਪਾਂ ਆਮਲਾ ਕੱਦੂਕਸ਼ ਕੀਤਾ ਸੀਗਾ, ਉਹ ਪਾ ਦੇਣਾ। ਇੱਕ ਚਮਚਾ ਆਪਣਾ ਕਲੌਂਜੀ ਦਾ ਪਾਤਾ ਜੀ, ਇੱਕ ਚਮਚਾ ਆਪਾਂ ਪਾਤਾ ਜੀ ਮੇਥੀ ਦਾਣੇ ਦਾ। ਹੁਣ ਆਪਾਂ ਜਿਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾਈ ਜਾਣਾ, ਜਿੰਨਾ ਚਿਰ ਇਹ ਪੂਰਾ ਐਨ ਬਰਾਊਨ ਬਰਾਊਨ ਨਹੀਂ ਹੁੰਦਾ। ਹਾਂਜੀ, ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਚੰਗੀ ਤਰ੍ਹਾਂ ਰਸਾ ਨਿਕਲ ਜਾਣਾ, ਜਿਹੜਾ ਕਿ ਆਪਣੇ ਸਰੋਂ ਦੇ ਤੇਲ ਦੇ ਵਿੱਚ ਮਿਲ ਜਾਣਾ। ਆਹ ਦੇਖੋ ਜੀ, ਇਹਦਾ ਰਿਜ਼ਲਟ ਇੰਨਾ ਵਧੀਆ ਹੈ ਨਾ ਜੀ ਕਿ ਵਾਲ ਆਪਣੇ ਝੜਨੇ ਇੱਕਦਮ ਬੰਦ ਹੋ ਜਾਂਦੇ ਆ। ਹਫ਼ਤੇ ਵਿੱਚ ਦੋ ਵਾਰੀ ਲਾਉਣਾ ਇਹ, ਨਹਾਉਣ ਤੋਂ ਘੰਟਾ ਪਹਿਲਾਂ। ਇਹ ਜੀ ਆਮਲੇ ਆਪਣੇ ਘਰੇ ਲੱਗੇ ਹੋਏ ਸੀਗੇ। ਇਹ ਆਪਾਂ ਹਰ ਵਾਰੀ ਕੋਈ ਨਾ ਕੋਈ ਵੈਰਾਈਟੀ ਆਪਾਂ ਆਮਲਿਆਂ ਦੀ ਬਣਾਉਣੀ ਹੀ ਬਣਾਉਂਦੇ ਆ। ਤੇ ਬਾਕੀ ਦੀ ਚੀਜ਼ਾਂ ਜਿਹੜੀਆਂ ਉਹ ਤੁਹਾਨੂੰ ਪਤਾ ਆਪਣੀ ਕਿਚਨ ਦੇ ਵਿੱਚ ਆਮ ਰਹਿੰਦੀਆਂ ਹੀ ਰਹਿੰਦੀਆਂ ਜੀ। ਹੁਣ ਜੀ ਆਪਾਂ ਇਹਨੂੰ ਸਲੋ ਕਰ ਦੇਣਾ ਇਸ ਤਰ੍ਹਾਂ। ਸਲੋ ਤੇ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਪਕਾਈ ਜਾਣਾ ਹੈ, ਜਿੰਨਾ ਚਿਰ ਇਹਦੀ ਝੱਗ ਜਿਹੀ ਬੰਦ ਨਹੀਂ ਹੁੰਦੀ। ਹਾਂਜੀ, ਇਹ ਦੇਖੋ ਕਿੰਨਾ ਬਰਾਊਨ ਹੋ ਗਿਆ ਏ ਇਹ ਚੰਗੀ ਤਰ੍ਹਾਂ। ਹਾਂਜੀ, ਇਹਨੂੰ ਆਪਾਂ ਹੋਰ ਬਰਾਊਨ ਕਰਾਂਗੇ। ਇਹਦਾ ਕੀ ਆ ਜੀ, ਵਾਲ ਤਾਂ ਝੜਨੇ ਬੰਦ ਹੁੰਦੇ ਹੀ ਹੁੰਦੇ ਆ ਜੀ। ਇਹਦੇ ਨਾਲ ਵਾਲ ਜਿਹੜੇ ਆ ਆਪਣੇ ਲੰਬੇ ਵੀ ਹੁੰਦੇ ਆ ਤੇ ਸੰਘਣੇ ਵੀ ਹੁੰਦੇ ਆ ਤੇ ਆਪਣੇ ਵਾਲਾਂ ਦੇ ਵਿੱਚ ਸ਼ਿਕਰੀ ਵੀ ਨਹੀਂ ਪੈਂਦੀ। ਇਹਨੂੰ ਆਪਾਂ ਜੀ ਠੰਡਾ ਕਰਕੇ ਉਸ ਤੋਂ ਬਾਅਦ 'ਚ ਆਪਾਂ ਇਹਨੂੰ ਇੱਕ ਕੰਚ ਦੇ ਬਰਤਨ 'ਚ ਕੱਢ ਲਾਂਗੇ। ਦੇਖੋ ਜੀ, ਕਲੌਂਜੀ ਦੇ ਵਿੱਚੋਂ ਵੀ, ਮੇਥੀ ਦਾਣੇ ਵਿੱਚੋਂ ਵੀ। ਹੁਣ ਆਪਾਂ ਇਹਨੂੰ ਛਾਣ ਲਾਂਗੇ ਵਧੀਆ। ਛਾਣ ਕੇ ਜੀ ਆਪਣਾ ਜੋ ਠੰਡਾ ਹੋ ਗਿਆ ਤੇ ਆਪਣਾ ਤੇਲ ਆ ਜਿਹੜਾ ਉਹ ਰੈਡੀ ਹੋ ਗਿਆ। ਆਹ ਦੇਖੋ ਜੀ, ਆਪਣਾ ਜਮਾਂ ਬਰਾਊਨ ਹੋ ਗਿਆ। ਆਹ ਦੇਖੋ ਆਮਲਾ, ਇਹਦਾ ਰਸਾ ਚੰਗੀ ਤਰ੍ਹਾਂ ਨਿਕਲ ਗਿਆ। ਹੁਣ ਜੀ ਆਪਾਂ ਇਹਨੂੰ ਠੰਡਾ ਹੋਣ ਦੇ ਲਈ ਛੱਡ ਦਿਆਂਗੇ, ਗੈਸ ਕਰ ਦਿਆਂਗੇ ਬੰਦ। ਹਾਂਜੀ, ਮੈਂ ਤੇਲ ਬਣਾ ਲਿਆ ਜੀ ਆਮਲੇ ਤੋਂ। ਇਹ ਵਿਧੀ ਤੁਸੀਂ ਦੇਖ ਚੁੱਕੇ ਹੋ ਵੀ ਮੈਂ ਕਿਸ ਤਰ੍ਹਾਂ ਬਣਾਇਆ। ਹਾਂਜੀ, ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you.